ਇਕ ਮਹਾਪੁਰਸ਼ਾਂ ਕੋਲ ਆਈ ਜੱਪਣ ਵਾਲੇ ਸਾਧੂ ਤਉ ਮਹਾਪੁਰਸ਼ਾਂ ਕੋਲ ਆ ਕੇ ਨਾ ਮਾਈ ਰੋਣ ਲੱਗ ਪਈ ਸਾਧੂਆਂ ਦੇ ਦਿਲ ਛੇਤੀ ਪਿਗਲ ਜਾਂਦੇ ਨੇ ਤਉ ਜਦੋਂ ਰੋਣ ਲੱਗ ਪਈ ਕਹਿੰਦੀ ਬਾਬਾ ਜੀ ਸੱਦਾ ਵੀ ਕਦੇ ਕਰਜ਼ਾ ਲੈ ਜਾਊਗਾ ਮੈਂ ਵੀ ਕਦੇ ਜ਼ਿੰਦਗੀ ਦੇ ਸੁੱਖ ਦੇ ਦਿਨ ਦੇਖ ਲਾਂਗੇ ਮਹਾਪੁਰਸ਼ ਕਹਿੰਦੇ ਕੋਈ ਗੱਲ ਨਹੀਂ ਉੱਤਰ ਜਾਏਗਾ ਕਰ ਤਾ ਜਦੋਂ ਉਹ ਰੋ ਰਹੀ ਸੀ ਤਉ ਮਹਾਪੁਰਸ਼ਾਂ ਨੇ ਉਹਦਾ ਲੜਕਾ ਕੋਲ ਬੈਠਾ ਉਹਨਾਂ ਵੱਲ ਵੇਖ ਕੇ ਇੱਕੋ ਵਾਰ ਕਹਿੰਦੇ ਕੋਈ ਗੱਲ ਨਹੀਂ ਉੱਤਰ ਜਾਊਗਾ ਕਰ ਜਾ ਆਪਣੇ ਥਿੱਸੇ ਵਿੱਚ ਹੱਥ ਪਾਇਆ ਕਹਿੰਦੇ 50 ਰੁਪਏ ਕੱਢ ਕੇ ਨਾ ਉਹ ਲੜਕੇ ਨੂੰ ਦੇ ਦਿੱਤੇ ਕਹਿੰਦੇ ਲੈ ਬੇਟਾ ਕਿਰਤ ਕਰਿਆ ਕਰ ਬਣੀ ਪੜਿਆ ਕਰੋ ਗੁਰੂ ਨਾਨਕ ਵਰਤਣਾ ਪਾਉਣਾ ਕਹਿੰਦੀ ਮਹਾਪੁਰਸ਼ੋ ਤੋਤੋ ਥੋੜੀ ਪੈਸੇ ਲੈਣੇ ਤੁਸੀਂ ਦਰਦਾਸ ਕਰੋ ਬਾ ਸਾਟਾ ਕਰ ਜਾ ਉੱਤਰ ਜਾ ਅਸੀਂ ਵੀ ਜਹਰ ਦਿਨ ਸੁੱਖ ਦੇ ਦੇਖ ਲਈਏ ਉਹ 50 ਰੁਪਏ ਮੋੜਨ ਲੱਗ ਪਈ ਮਹਾਪੁਰੇ ਕਹਿੰਦੇ ਬੀਬਾ ਤੈਨੂੰ ਨਹੀਂ ਦਿੱਤੇ ਤੇਰੇ ਬੇਟੇ ਨੂੰ ਦਿੱਤੇ ਉਹਦੇ ਕੋਲ ਕਹਿੰਦੀ ਨਹੀਂ ਨਹੀਂ ਬਾਬਾ ਜੀ ਤੁਹਾਡੇ ਤੋਂ ਥੋੜੀ ਪੈਸੇ ਲੈਣੇ ਕਹਿੰਦੇ ਨਹੀਂ ਲੈਣੇ ਰਹਿਚ ਰੱਖ ਉਹਨੂੰ ਪੈਸੇ ਉੱਥੇ ਮੋਰੇ ਮਹਾਪੁਰਸ਼ਾਂ ਦੇ ਰੱਖ ਦਿੱਤੇ ਉਹ ਮਾਈ ਉੱਟ ਕੇ ਚਲੀ ਗਈ ਜਦੋਂ ਉਹ ਸਕੂਟਰ ਸਟਾਰਟ ਕਰਨ ਲੱਗੇ ਨਾ ਜਿਹੜੇ ਪੁਰਾਣੇ ਜਿਹੇ ਸਕੂਟਰ ਤੇ ਆਏ ਸੀ ਤਾਂ ਫਿਰ ਮਹਾਪੁਰਸ਼ਾਂ ਦੇ ਮਨ ਚ ਲ ਮਹਾਪੁਰਸ਼ਾਂ ਫਿਰ ਉਹਨੂੰ ਪਿਆਰ ਪੈ ਦਿੱਤੇ ਕਹਿੰਦੇ ਲੈ ਜੇਬ ਚ ਰੱਖ ਲੈ ਫਿਰ ਤਕਰਿਆ ਕਰੋ ਗੁਰੂ ਨਾਨਕ ਪਲੀ ਕਰਨ ਬੇਟਾ ਆਪਣੀ ਮਾਈ ਨੂੰ ਨਾ ਦੱਸੀ ਚਲੇ ਗਏ ਜਦੋਂ ਉਹਨਾਂ ਜਾ ਕੇ ਫਿਰ ਸਕੂਟਰ ਆਪਣਾ ਸਟਾਰਟ ਕੀਤਾ ਮਾਈ ਉੱਥੇ ਖੜੀ ਸਕੂਟਰ ਕੋਲ ਕਰਮ ਭਾਰ ਮਾੜੇ ਉਹ ਮਾਈ ਨੇ ਫਿਰ ਪੁੱਛ ਲਿਆ ਕਹਿੰਦੀ ਕੀ ਕਹਿੰਦੇ ਤੈਨੂੰ ਬਾਬਾ ਜੀ ਉਹ ਕਹਿੰਦਾ ਮਹਾਪੁਰਸ਼ਾਂ ਨੇ 50 ਰੁਪਏ ਫਿਰ ਦਿੱਤੇ ਕਹਿੰਦੇ ਕੋਲ ਰੱਖ ਲੈ ਜੇਬ 'ਚ ਪਾ ਦੇ ਕਹਿੰਦੀ ਲੈ ਤੂੰ ਹੀ ਮੋਰ ਕਹੀਆਂ ਤੂੰ ਕਿਉਂ ਮਹਾਪੁਰਸ਼ਾਂ ਕੋਲੋਂ ਕੈਸੇ ਲੈ ਲਿਆ ਫੜਾ ਉਹਦੀ ਜੇਬ 'ਚੋਂ ਕੱਢ ਕੇ ਮੋੜਨ ਆ ਗਈ ਜਾਨੀ ਬਾਬਾ ਜੀ ਤੁਸੀਂ ਕਾਕੇ ਨੂੰ ਫਿਰ ਪੈਸੇ ਦੇ ਦਿੱਤੇ ਤੋ ਥੋੜੀ ਪੈਸੇ ਲੈਣੇ ਤੁਸੀਂ ਤਾਂ ਅਰਦਾਸ ਕਰੋ ਸਾਡਾ ਕਰਜ਼ਾ ਉਤਰ ਜਾਏ ਤੋ ਮਹਾਪੁਰਸ਼ ਇੱਕ ਤਾਂ ਉਦਾਸ ਹੋ ਗਏ ਕਹਿੰਦੇ ਬੀਬਾ ਨਹੀਂ ਲੈਣੇ ਫਿਰ ਇੱਥੇ ਰੱਖ ਲੈ ਤਾਂ ਇੰਨੇ ਨੂੰ ਜਿਹੜਾ ਲੜਕਾ ਸਕੂਟਰ ਕੋਲ ਖੜਾ ਹੈ ਉਹਦੇ ਮਨ ਚ ਆਇਆ ਵੀ ਜਿੰਨੀ देर ਬੀਬੀ ਆਉਂਦੀ ਹੈ 19 ਮੈਂ ਸਕੂਟਰ ਸੜਕ ਪਾਰ ਕਰਕੇ ਪਰਲੇ ਪਾਸੇ ਖਲੋ ਜਾ ਉਹਨੇ ਉਹ ਪੁਰਾਣਾ ਜਿਹਾ ਸਕੂਟਰ ਸਟਾਰਟ ਕੀਤਾ ਤੇ ਜਦੋਂ ਸੜਕ ਪਾਰ ਕਰਨ ਲੱਗਾ ਦੂਜੇ ਪਾਸਾ ਨਾ ਦੇਖਿਆ ਤੇਜ਼ ਰਫ਼ਤਾਰ ਵਿੱਚ ਫੋਰ ਬਿੱਲਰ ਆਇਆ ਫੇਟ ਵੱਜੀ ਉੱਪਰੋਂ ਲੰਘ ਗਿਆ ਥਾਂ ਤੇ ਮਰ ਗਿਆ ਉਹ ਮਾਈ ਬੱਜੀ ਆਈ ਜਦ ਵਖਿਆ ਉਹਦਾ ਲੜਕਾ ਤਾਂ ਹਾਂ ਮਾਰ ਕੇ ਰੋਂ ਪਿੱਟਣ ਲੱਗ ਪਈ ਮਹਾਪੁਰਸ਼ ਜਾਂਦੇ ਜਾਂਦੇ ਉਹਨਾਂ ਪਰਾਂ ਨੂੰ ਤੁਰ ਪਏ ਉਹ ਮਾਈ ਰੋਂਦੀ ਪਿੱਟਦੀ ਕੋਲ ਨਹੀਂ ਮਗਰ ਆਈ ਤੇ ਆ ਕੇ ਤੇਰੀ ਮੈਂ ਤੇ ਮਾਰੀ ਗਈ ਬਾਬਾ ਜੀ ਲੁੱਟੀ ਗਿਓ ਮੇਰਾ ਲੜਕਾ ਮਰ ਗਿਆ ਐਕਸੀਡੈਂਟ ਹੋ ਗਿਆ ਤਾਂ ਮਹਾਪੁਰਸ਼ ਉਹ ਮਾਈ ਹਲਵੇਖ ਕੇ ਕਹਿੰਦੇ ਬੀਪਾ ਹੁਣ ਅਸੀਂ ਕੀ ਕਰ ਸਕਦੇਂ ਤੇਰੇ ਭਾਗ ਮਾੜੇ ਨੇ ਕਹਿੰਦੇ ਮਾਈ ਜਦੋਂ ਤੂੰ ਪਹਿਲੇ ਆਉਂਦਿਆਂ ਰੋਕ ਕੇ ਕਹਿੰਦੀ ਸੀ ਨਾ ਮੈਨੂੰ ਵੀ ਕਦੇ 4 ਦਿਨ ਸੁੱਖ ਦੇ ਮਿਲ ਸਾਡਾ ਵੀ ਕਦੇ ਕਰਜ਼ਾ ਲੈ ਜਾਦਾ ਕਹਿੰਦੇ ਉਦੋਂ ਹੀ ਤੇਰੇ ਲੜਕੇ ਵੱਲ ਵੇਖ ਕੇ ਸਾਨੂੰ ਸਮਝ ਪੈ ਗਈ ਸੀ ਇਹਦੀ ਤੇ ਉਮਰ ਹੀ 20 ਮਿੰਟ ਰਹਿ ਗਈ ਹੈ ਇਹਦੇ ਕਿੱਥੋਂ ਕਰਜ਼ੇ ਲੈਣਗੇ ਕਹਿੰਦੇ ਮਾਈ ਅਸੀਂ 2 ਵਾਰ 50 ਰੁਪਏ ਦਿੱਤੇ ਤੈਨੂੰ ਭੁਲੇਖਾ ਪੈ ਗਿਆ ਉਹ ਪੈਸੇ ਨਹੀਂ ਸੀ ਉਹ ਗੁਰੂ ਨਾਨਕ ਦੇ ਘਰੋਂ 50 ਸਾਲ ਦੀ ਉਮਰ ਦੇ ਰਹੇ ਸੀ ਤੂੰ ਬਚਨੇ ਨਹੀਂ ਖਵਾ ਸਕੀ ਜਾਤੇ ਸਾਧੂ ਦੀ ਸੰਗਤ ਰੱਖ ਲਈ ਜਾਂ ਫਿਰ ਬਜਨ ਬਾਬਾ ਇਸ਼ਤ ਸਿੰਘ ਦੀ ਨਾਨਕ ਸਰ ਵਾਲੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਹਿੰਦੇ ਮਹਾਂਪੁਰਸ਼ ਕਿੰਨੇ ਪੜੇ ਕਹਿੰਦੇ 3 ਕਲਾਸ ਕਹਿੰਦੇ ਜੀ 3 ਕਹਿੰਦੇ ਬਸ ਸੱਤ ਵਚਨ ਸੱਤ ਵਚਨ ਸੱਤ ਵਚਨ ਹੋਰ ਕੋਈ ਕਲਾਸੇ ਨਹੀਂ ਪੜੇ